ਠੀਕ ਆ। ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਮੈਂ ਆ Mani sidhu tharaj wala ਤੇ ਅੱਜ ਆਪਾਂ ਫੇਰ ਪਹੁੰਚੇ ਆ ਸ਼ਿਵਾ ਮੋਟਰਜ਼। ਆਪਾਂ ਪਹਿਲਾਂ ਵੀ ਵੀਡੀਓ ਬਣਾਈ ਆ ਤੇ ਅੱਜ ਇਹਨਾਂ ਨੇ ਮੈਨੂੰ ਲੱਗਦਾ ਲੋਹੜੀ ਕਰਕੇ ਬਹੁਤ ਡਿਸਕਾਊਂਟ ਨਾਲ ਸਕੂਟਰੀਆਂ ਸੇਲ ਕੀਤੀਆਂ, ਛੇ ਸੱਤ ਇਦੋਂ ਪਹਿਲਾਂ ਕਰਤੀਆਂ ਤੇ ਹੁਣ ਵੀ ਸ਼ਾਇਦ ਮੈਨੂੰ ਲੱਗਦਾ ਕਰਦੇ ਆ। ਆਪਾਂ ਪੁੱਛਦੇ ਆ, ਆਜੋ ਕਰਦੇ ਆ ਗੱਲਬਾਤ। ਆਇਆ ਬਾਈ, ਲੈ ਵੀ ਹੁਣ ਦੱਸ ਬਾਈ, ਤੇ ਕੀ ਅੱਜ ਡਿਸਕਾਊਂਟ ਲਾਇਆ ਤੇ ਕੀ ਚੱਕਰ ਆ ਫਿਰ?
ਬਾਈ ਜੀ, ਇਹ ਤਿੰਨ ਸਕੂਟਰੀਆਂ ਇੱਕ ਲੱਖ ਦਸ ਹਜ਼ਾਰ ਦੀਆਂ ਪੈ ਜਾਣਗੀਆਂ। ਇੱਕ ਲੱਖ ਦਸ ਹਜ਼ਾਰ ਦੀਆਂ ਤਿੰਨ ਪੀਸ ਪੈਣਗੇ, ਛਿਹੱਤਰ ਹਜ਼ਾਰ ਦੇ ਦੋ ਪੀਸ ਆ ਗਏ, ਚਾਲੀ ਹਜ਼ਾਰ ਦਾ ਇੱਕ ਪੀਸ ਆ।
ਅੱਛਾ, ਠੀਕ ਆ। ਚਾਲੀ ਹਜ਼ਾਰ ਦਾ ਇੱਕ ਪੀਸ। ਠੀਕ ਆ, ਠੀਕ ਹੈ,
ਹਾਂਜੀ, ਇੱਕ ਪੀਸ ਆ। ਇਹਦੇ ਵਿੱਚ ਆ ਕਾਰਡ ਟੈਕਨੋਲੋਜੀ ਲਾਤੀ ਐਨ ਐਫ ਸੀ ਦੀ, ਜਿਹੜਾ ਤੁਸੀਂ ਕਾਰਡ ਨਾਲ ਲਾ ਕੇ ਇਹਨੂੰ ਚਲਾ ਸਕਦੇ ਹੋ।
ਠੀਕ ਆ,
ਚਾਬੀ ਵਰਤਣੀ ਨਾ ਵਰਤਣੀ ਤੁਹਾਡੀ ਇੱਛਾ ਹੁੰਦੀ ਆ। ਡਬਲ ਲਾਈਟ ਆ ਗਈ, ਡਿਸਕ ਬ੍ਰੇਕ ਆ ਗਈ, ਨੱਬੇ ਸੌ ਦਸ ਦਾ ਟਾਇਰ ਆ ਗਿਆ, ਟੱਚ ਸੈਂਸਰ ਫੁੱਟ ਰੈਸਟ ਆ ਗਏ,
ਠੀਕ ਆ, ਠੀਕ ਆ, ਠੀਕ ਆ,
ਠੀਕ ਹੈ।
ਤੇ
ਸਾਈਡ ਸਟੈਂਡ ਦਾ ਸੈਂਸਰ ਆ ਗਿਆ, ਇਹਦੇ ਸਾਈਡ ਤੇ ਔਨ ਨਹੀਂ ਹੁੰਦੀ।
ਠੀਕ ਆ, ਠੀਕ।
ਪੰਜ ਬੈਟਰੀਆਂ ਚ ਆ,
ਕਿੰਨੀਆਂ? ਪੂਰੀਆਂ ਪੰਜ ਬੈਟਰੀਆਂ। ਠੀਕ, ਠੀਕ ਆ,
ਪੂਰਾ ਪੰਜ ਬੈਟਰੀਆਂ ਨੇ। ਬਹੁਤ ਵਧੀਆ ਮਾਡਲ ਹੈਗਾ, ਰੀਸੈਟ ਆਪਸ਼ਨ ਦਿੱਤੇ ਹੋਏ ਹੈਗੇ, ਐਲ ਈ ਡੀ ਡਿਸਪਲੇ ਹੈਗੀ।
ਠੀਕ ਆ, ਠੀਕ ਆ, ਠੀਕ ਆ।
ਬਾਕੀ ਕਲਰ ਅਗਲਾ ਆਪਦੀ ਚੋਇਸ ਨਾਲ ਲੈ ਸਕਦਾ ਹੈਗਾ।
ਆਲ ਕਲਰ ਉਹਦਾ ਚੋਇਸ ਆ। ਠੀਕ ਹੈ, ਠੀਕ ਹੈ। ਸਭੀ ਇਹਦਾ ਰਿਪੇਅਰ ਪੂਅਰ ਦਾ ਕੀ ਹੁੰਦਾ ਵੀ? ਕਈ ਲੋਕ ਕਹਿ ਦਿੰਦੇ ਆ ਜਿਵੇਂ ਇਹਦੀ ਰਿਪੇਅਰ ਆਏ ਆ ਫਲਾਨਾ ਧੱਕਾ ਨਹੀਂ ਸਹਿੰਦੀ, ਇਹ ਕੀ ਚੱਕਰ ਆ?
ਬਾਈ ਜੀ
ਸਾਰਾ ਕੁਝ ਡਿਟੇਲ ਦੱਸ ਮੈਨੂੰ।
ਬਾਈ ਜੀ ਦਾ ਕੁਛ ਨਹੀਂਗਾ, ਫੁੱਲ ਰਿਪੇਅਰ ਕੀਤੀ ਜਾਂਦੀ ਆਪਣੇ ਕੋਲੇ।
ਠੀਕ ਆ,
ਇਹਦੀ ਹਰੇਕ ਦੋ ਤਿੰਨ ਮਹੀਨੇ ਬਾਅਦ ਸਰਵਿਸ ਹੁੰਦੀ ਹੈ ਇੱਕ, ਜਿਹਨੂੰ ਉਹ ਸਰਵਿਸ ਹੋਣੀ ਜ਼ਰੂਰੀ ਆ।
ਠੀਕ ਆ,
ਜੇ ਤੁਸੀਂ ਸਰਵਿਸ ਕਰਵਾ ਰਹੇ ਹੋ ਟਾਈਮ ਸਿਰ ਨਾਲ, ਸਕੂਟਰੀ ਦੇ ਵਿੱਚ ਕੋਈ ਵੀ ਨੁਕਸ ਨਹੀਂ ਆਊਗਾ, ਨਾ ਕੋਈ ਬੈਟਰੀ ਦਾ ਨਾ ਕੋਈ ਹੋਰ ਕੋਈ।
ਠੀਕ ਆ, ਠੀਕ ਆ, ਠੀਕ ਆ। ਤੇ ਸਰਵਿਸ ਕਿਵੇਂ ਵੀ, ਮਤਲਬ ਵੀ ਬੈਟਰੀਆਂ ਚੇਂਜ ਹੁੰਦਾ ਕਿ
ਬੈਟਰੀਆਂ ਬਾਈ ਮੀਟਰਾਂ ਰਾਹੀਂ ਚੈੱਕ ਕਰਕੇ ਚੇਂਜ ਹੋਣਗੀਆਂ।
ਵੀ ਅਦਲਾ ਬਦਲੀ ਹੋ ਜਾਂਦਾ ਬੈਟਰੀਆਂ ਯਾਨੀ ਕਿ?
ਹਾਂ, ਕੰਟਰੋਲਰ ਮੀਟਰ ਰੀਸਟਾਰਟ ਕੀਤਾ ਜਾਊਗਾ ਤੇ ਵਾਸ਼ਿੰਗ ਕੀਤੀ ਜਾਊਗੀ।
ਠੀਕ ਆ, ਠੀਕ ਆ, ਇਹ ਚੀਜ਼ ਜ਼ਰੂਰੀ ਆ ਹਨਾ।
ਹਾਂਜੀ, ਬਾਕੀ ਊਂ ਵੀ ਫੁੱਲ ਰਿਪੇਅਰ ਕੀਤੀ ਜਾਂਦੀ ਆ,
ਠੀਕ ਹੈ, ਤੇ ਠੀਕ ਹੈ।
ਕਿਸੇ ਪ੍ਰਕਾਰ ਦੀ ਕੋਈ ਸਕੂਟਰੀ ਹੋਵੇ।
ਤੇ ਹੋਰ ਇਦੋਂ ਵਧੀਆ ਯਾਨੀ ਕਿ ਇਦੋਂ ਹਾਈ ਰੇਟ ਤੇ ਸਕੂਟਰੀਆਂ ਕਿਵੇਂ ਕਿ ਇਹੀ ਆਉਂਦੀ ਆ ਯਾਨੀ ਕਿ?
ਪੂਰੀ ਪੂਰੀ ਵਧੀਆ ਬਾਈ, ਓਰੀਜਨਲ ਕੰਪਨੀ ਦੀ ਸਕੂਟਰੀ ਹੈਗੀ, ਪੂਰਾ ਵਧੀਆ ਮਾਰਜਨ ਹੈਗਾ, ਬਹੁਤ ਜ਼ਿਆਦਾ ਫੀਚਰ ਦੇ ਤੇ ਕੰਪਨੀ ਨੇ, ਬਹੁਤ ਵਧੀਆ ਰਿਜ਼ਲਟ ਹੈ ਇਸ ਚੀਜ਼ ਦਾ।
ਠੀਕ ਆ, ਠੀਕ ਆ, ਠੀਕ ਆ, ਠੀਕ ਠੀਕ ਹੈ, ਠੀਕ ਆ। ਤੇ ਕਿੰਨੀਆਂ ਕੁ ਸੇਲ ਹੋਇਆ, ਜਿਵੇਂ ਅੱਜ ਕਿੰਨੀਆਂ ਸੇਲ ਹੋਈਆਂ ਫਿਰ
ਅੱਜ ਬਾਈ ਸੱਤ ਸੇਲ ਹੋ ਚੁੱਕੀਆਂ ਨੇ ਲੋਹੜੀ ਵਾਲੇ ਦਿਨ, ਸੱਤ ਸੇਲ ਕਰ ਦਿੱਤੀਆਂ ਨੇ ਤੇ ਬਾਕੀ ਹਜੇ ਹੋਰ ਵੀ ਆ ਰਿਹਾ ਗਾਹਕ ਤੇ ਦੇਖਦੇ ਹਾਂ ਜਿੰਨੀਆਂ ਕੋਈ।
ਲੋਹੜੀ ਵਾਲੇ ਦਿਨ? ਠੀਕ ਆ, ਠੀਕ ਆ, ਠੀਕ ਆ। ਚਲ ਵਧੀਆ, ਯਾਨੀ ਕਿ ਬਾਕੀ ਰੇਟ ਵੀ ਮੈਨੂੰ ਸਾਰਿਆਂ ਤੋਂ ਜਾਇਜ਼ ਲੱਗਿਆ ਮੈਨੂੰ ਲੱਗਦਾ।
ਹਾਂਜੀ, ਰੇਟ ਬਹੁਤ ਜਾਇਜ਼ ਆ।
ਮੈਨੂੰ ਲੱਗਦਾ ਇਹੀ ਸਕੂਟਰਾਂ ਦਾ ਪੰਜਾਹ ਪਚਵੰਜਾ ਹਜ਼ਾਰ ਸੱਠ ਹਜ਼ਾਰ ਰੁਪਈਆ ਵੀ ਲੋਕ ਲਾਈ ਜਾਂਦੇ ਆ ਮੈਨੂੰ ਲੱਗਦਾ।
ਬਿਲਕੁਲ ਲਾਉਂਦੇ ਆ ਜੀ, ਬਿਲਕੁਲ ਲਾਉਂਦੇ ਆ ਜੀ।
ਤੇ ਮੈਨੂੰ ਲੱਗਦਾ ਇੱਕ ਦਸ ਦੀਆਂ ਤਿੰਨ ਆ, ਫੇਰ ਤਾਂ ਬਹੁਤ ਆ, ਪੈਂਤੀ ਛੱਤੀ ਹਜ਼ਾਰ ਰੁਪਈਏ ਦੇ ਵਿੱਚ ਪੈ ਗਈ ਯਾਨੀ ਕਿ ਫੇਰ ਤਾਂ ਕੋਈ ਮਾੜੀ ਨਹੀਂ ਅੱਜ ਕੱਲ੍ਹ ਦੇ ਟਾਈਮ 'ਚ ਮੈਂ ਤਾਂ ਦੇਖਿਆ ਜਾਵੇ ਤਾਂ ਸੌ ਰੁਪਈਏ ਦਾ ਪੈਟਰੋਲ ਹੀ ਹੋਇਆ ਪਿਆ।
ਪੈਂਤੀ ਛੱਤੀ ਹਜ਼ਾਰ ਦੀ ਆ, ਪੈ ਜਾਂਦੀ ਆ, ਹਾਂਜੀ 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 ਹਾਂਜੀ।
ਹਾਂ, ਤੇ ਐਡਰੈਸ ਦੱਸ ਦੇ ਮਾੜਾ ਜਿਹਾ ਕਿਹੜਾ ਆਪਦਾ ਬਈ।
ਬਾਈ ਐਡਰੈਸ ਬਾਜਾ ਬਰਨਾਲਾ ਰੋਡ, ਸਾਹਮਣੇ ਡਾਕਟਰ ਬਲਵੀਰ ਦਾ ਹਸਪਤਾਲ ਹੈਗਾ, ਠੀਕ ਹੈ।
ਠੀਕ ਆ, ਠੀਕ ਆ, ਠੀਕ ਆ, ਠੀਕ ਆ, ਠੀਕ ਆ।
ਸ਼ਿਵਾ ਮੋਟਰ ਆਪਣੀ ਦੁਕਾਨ ਦਾ ਨਾਂ ਹੈਗਾ, ਬੈਨਰ ਲੱਗੇ ਹੋਏ।
ਇੱਕ ਵਾਰੀ ਐਡਰੈਸ ਫੇਰ ਦੱਸ ਦਿੰਨੇ ਆ ਬਈ, ਬਾਜਾ ਤੋਂ ਬਰਨਾਲਾ ਰੋਡ ਆ, ਬਲਵੀਰ ਹਸਪੀਟਲ ਦੇ ਸਾਹਮਣੇ, ਠੀਕ ਹੈ, ਤੇ ਸ਼ਿਵਾ ਮੋਟਰਸ ਸਾਹਮਣੇ ਯਾਨੀ ਕਿ, ਠੀਕ ਹੈ।